ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਰੈਗੂਲਰ ਵੈਕੈਂਸੀ ਜਾਰੀ ਹੋਈਆਂ, ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ ਬਹੁਤ ਵਧੀਆ ਸੈਲਰੀ ਹੈ ਰਹਿਣ ਵਾਲੀ ਹੈ। ਤੇ ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਉਮਰ ਸੀਮਾ ਰਹੂਗੀ, ਕੀ ਤਨਖਾਹ ਰਹੂਗੀ ਤੇ ਕੀ ਯੋਗਤਾ ਰਹੂ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ 'ਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ। ਤੇ ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੇ ਜੀ, ਜਿਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। Junior Secretariat Assistant General Group C ਦੀ ਪੋਸਟ ਹੈ ਜੀ। ਤਿੰਨ ਪੋਸਟਾਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਬਾਈਫਰਕੇਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਦੇ ਵਿੱਚ ਹੀ। ਇਸੇ ਤਰ੍ਹਾਂ ਹੀ Junior Secretariat Assistant Finance and Accounts Group C the post ਹੈ ਜੀ ਇਹ ਵੀ, ਤੇ Junior Secretariat Assistant Store and Purchase Group C the post ਹੈ ਵੀ ਜੀ, ਜੂਨੀਅਰ ਸਟੈਨੋਗ੍ਰਾਫਰ ਗਰੁੱਪ ਸੀ। ਤਾਂ ਇਹ ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਤੇ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਚੈੱਕ ਜ਼ਰੂਰ ਕਰ ਲਿਓ ਜੀ। ਇਹ ਪੋਸਟਾਂ ਦੇ ਕੋਡ ਦਿੱਤੇ ਹੋਏ ਆ। ਜਿਵੇਂ ਜਿਵੇਂ ਇਹਨਾਂ ਵੱਲੋਂ ਪੋਸਟਾਂ ਜਾਰੀ ਹੋਈਆਂ, ਉਹਨਾਂ ਦੇ ਵੱਖਰੇ ਵੱਖਰੇ ਕੋਡ ਆ ਇਹਨਾਂ ਵੱਲੋਂ ਦਿੱਤੇ ਗਏ ਆ। ਇਹਨਾਂ ਪੋਸਟਾਂ ਦੇ ਵਿੱਚ ਜੋ ਪਹਿਲੀਆਂ ਤਿੰਨ ਪੋਸਟਾਂ ਜੀ, ਤਾਂ ਇਹਨਾਂ ਦੇ ਲਈ ਜੋ ਪੇ ਸਕੇਲ ਇਹਨਾਂ ਵੱਲੋਂ ਮੈਂਸ਼ਨ ਕੀਤਾ ਹੋਇਆ ਲੈਵਲ 2 ਦੇ ਅਨੁਸਾਰ ਹੈ, ਜੋ ਇਨੀਸ਼ੀਅਲ ਬੇਸਿਕ ਪੇ ਆ 19,900 ਤੋਂ ਲੈ ਕੇ 63,200 ਤੱਕ ਰਹਿਣ ਵਾਲੀ ਹੈ ਜੀ। ਜੂਨੀਅਰ ਸਟੈਨੋਗ੍ਰਾਫਰ ਗਰੁੱਪ ਸੀ ਦੀਆਂ ਪੋਸਟਾਂ ਦੇ ਲਈ ਜੋ ਇਹਨਾਂ ਵੱਲੋਂ ਪੇ ਸਕੇਲ ਹੈ ਰੱਖਿਆ ਗਿਆ, ਲੈਵਲ 4 ਦੇ ਅਨੁਸਾਰ 25,500 ਤੋਂ ਲੈ ਕੇ 81,100 ਤੱਕ ਰੱਖਿਆ ਗਿਆ ਜੀ। ਪਹਿਲੀਆਂ ਤਿੰਨ ਪੋਸਟਾਂ ਦੇ ਲਈ ਜੋ ਇਹਨਾਂ ਵੱਲੋਂ ਯੋਗਤਾ ਰੱਖੀ ਗਈ, ਉਹ ਤੁਹਾਡੀ ਪਲੱਸ 2 ਪਾਸ ਹੋਣੀ ਚਾਹੀਦੀ ਹੈ ਜੀ, ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਜੇਕਰ ਤੁਹਾਡੇ ਕੋਲ ਕਿਸੇ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ ਹੈਗੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਤੁਹਾਡੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਕੰਪਿਊਟਰ ਟਾਈਪਿੰਗ ਦੇ ਵਿੱਚ ਜੀ, ਇਹ ਇਹਨਾਂ ਵੱਲੋਂ ਲਾਜ਼ਮੀ ਲਿਖਿਆ ਗਿਆ ਜੀ। 28 ਸਾਲ ਏਜ ਲਿਮਟ ਰੱਖੀ ਗਈ ਹੈ। ਜੂਨੀਅਰ ਸਟੈਨੋਗ੍ਰਾਫਰ ਦੀ ਪੋਸਟ ਦੇ ਲਈ ਇਹਨਾਂ ਵੱਲੋਂ ਯੋਗਤਾ ਪਲੱਸ 2 ਰੱਖੀ ਗਈ ਹੈ, ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ ਤੁਹਾਡੀ ਸਟੈਨੋਗ੍ਰਾਫੀ ਦੇ ਵਿੱਚ, ਤੇ 27 ਸਾਲ ਏਜ ਲਿਮਟ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਹੈ ਜੀ। ਇਹ ਜੋ ਪੋਸਟਾਂ ਨੇ ਜੀ, CSIR ਭਾਵ ਸੈਂਟਰਲ ਸਾਇੰਟੀਫਿਕ ਇੰਸਟਰੂਮੈਂਟਸ ਆਰਗੇਨਾਈਜੇਸ਼ਨ, ਇਹਨਾਂ ਵੱਲੋਂ ਜਾਰੀ ਕੀਤੀ ਗਈ ਹੈ। Council of Scientific and Industrial Research, Sector 30C, Chandigarh, ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ। ਹੋਰ ਪੂਰੀ ਡਿਟੇਲ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਆ ਨੋਟ ਕਰ ਸਕਦੇ ਹੋ ਜੀ, csio.res.in। ਇਸ ਵੈਬਸਾਈਟ ਨੂੰ ਲੌਗਇਨ ਕਰ ਲੈਣਾ ਜੀ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ 20 ਮਾਰਚ 2025 ਰਹਿਣ ਵਾਲੀ ਹੈ। ਤਾਂ ਯੋਗ ਉਮੀਦਵਾਰ ਜੋ ਇਹ ਯੋਗਤਾਵਾਂ, ਇਹ ਸਕਿੱਲਸ ਰੱਖਦੇ ਆ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਆ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।